ਲਓ ਵੀ ਮਿੱਤਰੋ, ਅੱਜ ਸਾਰੇ ਭਰਾਵਾਂ ਦੇ ਲਾਂਭੇ ਲਾ ਦੇਣੇ ਜਿਹੜੇ ਨਵੀਂ ਉਮਰ ਦੀ ਬਸ਼ੇਰੀ ਭਾਲਦੇ ਸੀ, ਲੱਖੋਂ ਥੱਲੇ ਭਾਲਦੇ ਸੀ। ਮਾਰਵਾੜੀ ਬਸ਼ੇਰੀ ਲਿਆਤੀ, ਕੰਨ ਕੁੰਡੀ ਵਾਲਾ, ਮਾਰਕਾ ਪੂਰਾ ਪਰਫੈਕਟ ਆ, ਕੋਈ ਚੰਬੀ ਨਹੀਂ ਹਨਾ, ਕੋਈ ਭੌਰੀਆਂ ਦੀ ਗਲਤ ਨਹੀਂ। ਤੇ ਇੱਕ ਆਫਰ ਆਪਾਂ ਇਹ ਦੇਣੀ ਹੈ, ਇਕਵੰਜਾ ਹਜ਼ਾਰ ਤੁਹਾਡਾ ਫੀਸ ਵਾਲਾ ਬਚ ਜਾਣਾ ਦੋਸਤੋ। ਮੌਕੇ ਤੇ ਬੱਚੀ ਹੀਟ 'ਚ ਆਪਣੇ ਘੋੜੇ ਤੋਂ ਫ੍ਰੀ ਮੀਟ ਮੀਟ ਕਰਾ ਕੇ ਦੇਵਾਂਗੇ, ਸਾਰੀ ਡਿਟੇਲ ਦੇਵਾਂਗੇ, ਵੀਡੀਓ ਪੂਰੀ ਦੇਖ ਲਓ। ਪਹਿਲਾਂ ਤਾਂ ਸਵਾਗਤ ਆ ਸਾਰੇ ਸੱਜਣਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਅੱਜ ਸ਼ਾਮੀ ਵੀਡੀਓ ਪਾਉਣ ਲੱਗਿਆ, ਪਹਿਲਾਂ ਧੰਨਵਾਦੀ ਹਾਂ ਤੁਹਾਡੇ ਸਾਰਿਆਂ ਜਿਹੜੀ ਸੁਬਾਹ ਵੀਡੀਓ ਪਾਈ ਸੀ ਪੌਣੀ ਨੌਕਰੀ ਬੱਚੀ ਦੀ, ਮਿੰਟ ਪੰਜਾਂ 'ਚ ਸੇਲ ਹੋ ਗਈ। ਮਾਲਕ ਨੂੰ ਵਾਧਾ ਕਰੇ, ਬੱਚੀ ਬਹੁਤ ਚੰਗੀ ਬੱਚੀ ਸੀ, ਬਹੁਤ ਫੋਨ ਆਏ, ਬਹੁਤ ਪਿਆਰ ਦਿੱਤਾ ਤੁਸੀਂ। ਸ਼ੇਅਰ ਵਾਲੀ ਵੀ ਕਿੱਲੀ ਦੱਬ ਕੇ ਰੱਖੀ, ਉੱਦਾਂ ਹੀ ਆਹ ਬੱਚੀ ਦੀ ਵੀ ਸ਼ੇਅਰ ਵਾਲੀ ਕਿੱਲੀ ਦੱਬ ਦਿਓ ਤਾਂ ਕਿ ਵੱਧ ਤੋਂ ਵੱਧ ਭਰਾਵਾਂ ਤਾਈਂ ਪਹੁੰਚੇ। ਤਾਂ ਸੋਚਿਆ ਸ਼ਾਮੀ ਵੀ ਵੀਡੀਓ ਪਾ ਦੇ, ਜਾਨਵਰ ਕਾਫੀ ਫਾਰਮ ਤੇ ਆਏ ਹੋਏ ਆ ਤੇ ਡੇਲੀ ਦੋ ਜਾਨਵਰਾਂ ਦੀ ਵੀਡੀਓ ਪਾਇਆ ਕਰਾਂਗੇ। ਬੱਚੀ ਦੀ ਡਿਟੇਲ ਸਾਰੀ ਵੀਡੀਓ ਦੇ ਵਿੱਚ ਦਵਾਂਗੇ, ਲੱਖੋਂ ਥੱਲੇ ਕਹਿਤਾ ਆਪਾਂ ਹਜ਼ਾਰਾਂ 'ਚ, ਤੇ ਬਾਕੀ ਇਕਵੰਜਾ ਹਜ਼ਾਰ ਆਫਰ ਹੈ ਤੇ ਫੀਸ ਵਾਲਾ ਇਕਵੰਜਾ ਹਜ਼ਾਰ ਵਾਲੇ ਆਪਣੇ ਦੋ ਘੋੜੇ ਆ, ਜਿਹੜਾ ਤੁਹਾਡੇ ਮਨ ਨੂੰ ਜਚੂ ਫ੍ਰੀ ਛੱਡਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਦੋਸਤੋ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਕਿ ਤੁਹਾਨੂੰ ਵੀ ਜਾਇਜ਼ ਰੇਟ 'ਚ ਮੁੱਲ ਮਿਲ ਮੁੱਲ 'ਚ ਜਾਨਵਰ ਮਿਲਦਾ ਰਹੇ ਤੇ ਨੋਟੀਫਿਕੇਸ਼ਨ ਸਭ ਤੋਂ ਜਲਦੀ ਪਹੁੰਚਦੀ ਰਹੇ ਤੇ ਸਾਡਾ ਵੀ ਹੌਸਲਾ ਬਣਿਆ ਰਹੇ। ਕਰਿਓ ਚੈੱਕ, ਮਾਰਵਾੜੀ ਬਸ਼ੇਰੀ ਹੈ ਦੋਸਤੋ, ਮੱਥੇ ਪਟਾ, ਤਿੰਨ ਪੈਰ ਚਿੱਟੇ ਆ, ਦੋ ਦੰਦ, ਉਮਰ ਹੋਈ ਆ ਮੰਨ ਲਓ ਸਵਾ ਤੋਂ ਢਾਈ ਸਾਲ ਦੇ ਵਿਚਾਲੇ ਉਮਰ ਆ। ਮੌਕੇ ਤੇ ਹੀਟ ਕੱਢੀ ਆ, ਪਹਿਲੀ ਹੀਟ ਆ, ਅੰਦਰ ਦੀ ਚੈੱਕ ਪਾਸ ਆ, ਜਿਹੜੇ ਮਰਜ਼ੀ ਤੋਂ ਡਾਕਟਰ ਤੋਂ ਤੁਸੀਂ ਵੀ ਚੈੱਕ ਕਰਵਾ ਸਕਦੇ ਆ। ਬਾਲ ਭੌਰੀਆਂ ਦੀ ਜਮਾਂ ਸਹੀ ਆ, ਹੱਥਾਂ ਪੈਰਾਂ ਦੀ ਸਹੀ ਆ। ਹਾਈਟ ਉਨਾਹਠ ਇੰਚ ਆ ਜੀ, ਫੀਤੇ ਵਾਲੀ ਨਾਟੋਂ ਪੂਰਾ ਬਾਹਰ ਹੀ ਆ, ਤੇ ਪਰ ਉਹ ਜੀ ਬੱਚੀ ਦੀ ਹਜੇ ਉਮਰ ਵੀ ਪਈ ਆ ਵਧਣ ਦੀ। ਲਿੱਸੀ ਜ਼ਰੂਰ ਆ ਪਰ ਉਹ ਜਿਹਾ ਰੇਟ ਵੀ ਜਾਇਜ਼ ਆ। ਆਹ ਤਾਜ਼ੀ ਵੀਡੀਓ ਦੋਸਤੋ, ਪੁਰਾਣੀ ਵੀਡੀਓ ਨਹੀਂ, ਤਾਜ਼ੀ ਵੀਡੀਓ ਆ। ਹਾਲਾਤ ਨਾ ਲਿੱਸਿਆਂ 'ਚ ਨਾ ਰਾਜੀਆਂ 'ਚ, ਸਵਾਰੀ ਦੀ ਪਾਸ ਆ, ਤੁਰਦੀ ਵੀ ਸੋਹਣਾ। ਤੇ ਨੰਬਰ ਦਮੂ ਸਕਰੀਨ ਦੇ ਉੱਤੇ, ਉਮਰ ਵੀ ਦੱਸਤੀ, ਢਾਈ ਸਾਲ ਦੇ ਆਸ-ਪਾਸ ਉਮਰ ਆ, ਉਨਾਹਠ ਇੰਚ ਹਾਈਟ ਆ, ਬਾਲ ਭਰੀਆਂ ਸਾਫ ਆ। ਇਕਵੰਜਾ ਹਜ਼ਾਰ ਵਾਲਾ ਘੋੜਾ ਛੱਡਣਾ, ਚਾਹੇ ਜੈਰਾਜ ਸਰਾ ਲਿਓ ਚਾਹੇ ਗੁਰਦਿੱਤ ਸਰਾ ਲਿਓ, ਤੇ ਲੱਖੋਂ ਥੱਲੇ ਰੇਟ ਆ। ਦੇਖੋ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਜੇ ਤੁਹਾਡੇ ਮਨ ਨੂੰ ਜੱਚਦੀ ਹੋਈ। ਨੰਬਰ ਮੈਂ ਥੱਲੇ ਬੋਲ ਦਿੰਦਾ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਚੁਤਾਲੀ, ਅਠਾਨਵੇਂ ਪੰਜ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ, ਦੋ ਨੰਬਰ ਆ ਦੋਸਤੋ, ਦੋਨਾਂ ਜਿਹੜੇ ਮਰਜ਼ੀ ਨੰਬਰ 'ਤੇ ਸੰਪਰਕ ਕਰ ਲਿਓ ਤੇ ਜਲਦੀ ਤੋਂ ਜਲਦੀ ਫੋਨ ਲਾ ਲਿਓ, ਨਹੀਂ ਲਾਂਭਾ ਨਾ ਦਿਓ ਵੀ ਬਾਈ ਘੋੜੀ ਸੇਲ ਹੋਊਗੀ। ਮਿਲਦੇ ਨਵੀਂ ਵੀਡੀਓ ਨੂੰ, ਧੰਨਵਾਦ।